ਕਿਹਾ ਤਾਂ ਇਹ ਹੈਗਾ ਵੀ ਸੜਕ ਤੇ ਵੀ
25 ਤੋਂ 63 ਦਾ ਕੀਤਾ ਜੀ ਗੁਰਦੀਪ ਸਿੰਘ ਵਾਲਾ ਟਰਾਂਸਫਾਰਮਰ। ਇਹਨਾਂ ਘਰਾਂ ਨੂੰ ਜਾਂਦੀ ਲਾਈਟ, ਤਾਰਾਂ ਬਲੰਡੇ ਨਾਲ। ਆਹ ਪਿਆ ਕਨੈਕਟਰ 9 ਸਾਰਾ, ਇਹਨੂੰ ਜਾਣੀ ਹੈ ਲਾਈਟ ਇੱਥੋਂ ਐ ਘੁੰਮਣੀ। ਨਹੀਂ ਨਹੀਂ ਜੀ, ਆਹ ਪੋਲ ਉਹ ਵੀਰ ਵਾਲੇ ਤੇ ਚੜਿਆ ਤਾਰਾਂ ਡਿਆ ਕੱਸਣ। ਆ ਜਾਓ 2 ਮਿੰਟ। ਇਹ ਸਾਰੀ ਜਿਹੜੀ ਤਾਰ ਆ ਇੱਧਰ ਨੂੰ ਇਹ ਤਾਰਾਂ ਨਵੀਆਂ ਸਾਰੇ ਹੀ ਪਾਤੀਆਂ ਜੀ, ਪੋਲ ਗੱਡਤੇ ਆ ਨਵੇਂ। ਤੇ ਬਹੁਤ ਲੰਮੇ ਸਮੇਂ ਤੋਂ ਲਾਈਨ ਜਿਹੜੀ ਥੱਲੇ ਘਰਾਂ ਦੇ ਨਾਲ ਲੱਗਦੀ ਸੀ, ਤੇ ਇਹਦੀ ਬਦਲੀ ਕਰਕੇ ਤੇ ਕਨੈਕਟਰ ਜਿਹੜਾ। ਹਾਂਜੀ, ਕੀ ਹੋ ਗਿਆ? ਕੀ ਕਹਿੰਦਾ ਵਾ ਪ੍ਰਧਾਨ?
ਇਹ ਇਹਨਾਂ ਦਾ ਸਵੇਰ ਤੋਂ ਚੱਲੀ ਜਾਂਦਾ ਏਦਾਂ।
ਨਹੀਂ ਨਹੀਂ, ਕੋਈ ਨਹੀਂ, ਬਸ ਠੀਕ ਆ। ਨਹੀਂ, ਤੁਸੀਂ ਆਪਣਾ ਕੰਮ ਕਰੋ, ਕੋਈ ਨਹੀਂ। ਇਹਨਾਂ ਮੈਂ ਇੱਥੇ ਹੀ ਆ, ਮੈਂ ਚੱਲਿਆ ਨਹੀਂ ਕਿਤੇ ਵੀ। ਇਹ ਜੀ ਇੱਥੋਂ ਤੱਕ। ਕੀ ਹੋ ਗਿਆ ਮੈਂਬਰ ਸਾਹਿਬ? ਤਾਰਾਂ ਪੈਣ ਦੇ ਹੁਣ ਜੇ ਪੈਣ ਡੀਆਂ ਤੇ।